ਥੱਲ ਥਾਲੀ ਕਰਦੀ ਆ। ਲੈ ਚੱਲ, ਹੌਲੀ ਹੌਲੀ ਲੈ ਚੱਲ। ਬਸ ਜਿਹੜਾ ਹੈਗਾ ਜਮਾ ਗੋਲ ਆ, ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ।
ਖੀਰੀ ਕੱਟੀ ਇਹਦੀ ਘੱਟੋ ਪੰਜਾਹ ਸੱਠ ਹਜ਼ਾਰ ਰੁਪਏ ਦੀ ਮੈਂ ਰੱਖ ਲੂੰਗਾ।
ਠੀਕ ਹੈ।
ਇਹ ਵੀਹ ਕਿਲੋ ਵਾਲੀ ਤਾਂ ਉੱਤੇ ਆਈ ਮੇਰੇ ਕੋਲ ਸਾਰੀਆਂ, ਸਾਰੀਆਂ ਹਰਿਆਣੇ ਦੀਆਂ ਮਈਆਂ ਇਹ।
ਠੀਕ ਹੈ, ਠੀਕ।
ਇਹ ਮੇਰੇ ਕੋਲ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੈ।
ਇਹ
ਹੁਣ ਵੀ ਇਹ ਥੱਲੇ ਸਾਢੇ ਸੱਤ ਕਿਲੋ ਸੱਤ ਕਿਲੋ ਤੇ ਹੁਣ ਤੇਰੇ ਸਾਹਮਣੇ ਦੋ ਮਿੰਟ ਰੁਕ ਜਾ, ਮੈਂ ਚੋ ਚੋ ਕੇ ਦਿਖਾ ਦਿੰਦਾ।
ਚੋਣਾ ਚਾਹੁੰਦਾ ਹੋਵੇ। ਆਹਾ ਹਾ ਹਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਿੰਡ ਪਿਉਰੀ ਦੇ ਵਿੱਚ ਪਹੁੰਚੇ ਹੋਏ ਆ ਮਿੱਤਰੋ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਮੱਝ ਇੱਕ ਨਹੀਂ ਮਿੱਤਰੋ, ਜਿਹੜੀ ਨਾ ਮੇਨ ਵੀਡੀਓ ਤੇ ਰਹੂਗੀ, ਜਿਹੜੀ ਆਹ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ ਝੋਟੀ, ਇਹਦੀ ਰਹੂਗੀ। ਇਹ ਬਾਈਆਂ ਨੇ ਹੈਗੀ ਹੈ ਮਿੱਤਰੋ ਦੇਣੀ। ਪਰ ਇਧਰਲੇ ਪਾਸੇ ਨਾ ਤੁਸੀਂ ਇਹ ਦੇਖ ਲਓ ਵੀ ਜਿਹੜੀਆਂ ਘਰੇ ਰੱਖੀਆਂ ਹੋਈਆਂ ਮੱਝਾਂ ਨੇ ਨਾ ਮਿੱਤਰੋ, ਵੀ ਸਾਰੀਆਂ ਹੀ ਕਹਿੰਦੇ ਨਾ ਵੀ ਵੀਹ ਵੀਹ ਕਿਲੋ ਵਾਲੀਆਂ ਨੇ। ਜੇ ਸਾਰੇ ਪਸ਼ੂਆਂ ਤੇ ਨਿਗਾਹ ਮਾਰ ਕੇ ਤੁਹਾਨੂੰ ਦਿਖਾਵਾਂ ਹਨਾ ਯਾਰ, ਬਹੁਤ ਜ਼ਿਆਦਾ ਚੰਗੇ ਪਸ਼ੂ ਨੇ ਅੰਕਲ ਕੋਲੇ। ਤੇ ਜਾਣਕਾਰੀ ਆਪਾਂ ਤੁਹਾਨੂੰ ਉਸ ਝੋਟੀ ਦੀ ਲੈ ਕੇ ਦੇਵਾਂਗੇ। ਇੱਕ ਵਾਰੀ ਤੁਹਾਨੂੰ ਨਾ ਜਿਹੜੇ ਪਸ਼ੂ ਰੱਖੇ ਹੋਏ ਆ ਘਰੇ, ਮੈਂ ਯਾਰ ਸਾਰਿਆਂ ਤੇ ਨਾ ਇੱਕ ਵਾਰੀ ਨਿਗਾਹ ਮਰਵਾ ਦਾਂ ਮਿੱਤਰੋ। ਤੇ ਇਧਰਲੇ ਪਾਸੇ ਨਾ ਤੁਸੀਂ ਦੇਖ ਲਓ ਵੀ ਹੋਰ ਜਿਹੜੀਆਂ ਝੋਟੀਆਂ ਖੜੀਆਂ ਇਧਰਲੇ ਪਾਸੇ ਆ ਗਈਆਂ, ਤੇ ਇਧਰਲੇ ਪਾਸੇ ਥੋੜੇ ਜਿਹੇ ਪਸ਼ੂ ਘਬਰਾਉਣਗੇ। ਤੇ ਇੱਕ ਨਾ ਜੇ ਗੱਲ ਕਰ ਲਈਏ, ਜੇ ਕਿਸੇ ਨੇ ਨਾ, ਮੈਂ ਤੁਹਾਨੂੰ ਇੱਕ ਗੱਲ ਕਹਾਂ ਵੀ ਨੇੜੇ ਤੇੜੇ ਦੇ ਪਿੰਡਾਂ ਵਾਲਿਆਂ ਨੇ ਕਿਸੇ ਨੇ ਚੰਗਾ ਝੋਟਾ ਮਤਲਬ ਆਪਦੇ ਪਸ਼ੂ ਤੇ ਛਡਾਉਣਾ, ਤੇ ਉਹ ਸਾਹਮਣੇ ਇੱਕ ਚੰਗਾ ਝੋਟਾ ਵੀ ਆ ਗਿਆ। ਤੇ ਆਜੋ ਆਪਾਂ ਲੱਗੇ ਜਾਣਕਾਰੀ ਇਹਨਾਂ ਪਸ਼ੂਆਂ ਦੀ। ਬਾਕੀ ਤੁਹਾਨੂੰ ਜੇ ਪਸ਼ੂ ਚੰਗੇ ਲੱਗੇ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਅੰਕਲ ਜੀ ਕਿਵੇਂ?
ਬਹੁਤ ਵਧੀਆ ਰਮਨ, ਵਧੀਆ, ਕਿਰਪਾ ਗੁਰੂ ਮਹਾਰਾਜ ਦੀ।
ਚੜ੍ਹਦੀ ਕਲਾ ਜੀ। ਅੱਛਾ ਅੰਕਲ ਜੀ, ਜੇ ਗੱਲ ਕਰ ਲਈਏ ਆਪਣਾ ਨਾਮ, ਨਾਮ ਕੀ ਆ ਗਿਆ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ। ਆ ਪਿੰਡ ਪਿਉਰੀ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਹਾਂਜੀ, ਪਿੰਡ ਮੇਰਾ ਪਿਉਰੀ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਜੀ। ਤੇ ਨੇੜੇ ਰਹਿ ਗਿਆ ਗਿੱਦੜਬਾਹਾ।
ਗਿੱਦੜਬਾਹਾ ਇੱਥੋਂ ਚਾਰ ਕਿਲੋਮੀਟਰ ਹੈ ਜੀ।
ਠੀਕ ਹੈ,
ਇਧਰੋਂ ਅਗਲੇ ਪਾਸੇ ਆ ਸਾਡੇ ਜਿਵੇਂ ਆਨੰਦਗੜ੍ਹ ਆ ਗਿਆ, ਲੰਬੀ ਹੋ ਗਿਆ, ਇਹ ਸਾਰੇ ਦਸ ਦਸ ਕਿਲੋ ਬਾਰਾਂ ਬਾਰਾਂ ਕਿਲੋਮੀਟਰ ਹੈ।
ਠੀਕ ਹੈ, ਠੀਕ ਹੈ ਜੀ। ਜੇ ਅੰਕਲ ਜੀ ਹੁਣ ਗੱਲ ਕਰ ਲਈਏ ਆਪਣੇ ਮੇਨ ਇਸ ਝੋਟੀ ਦੀ ਹਨਾ, ਵੀ ਇਹ ਜਿਹੜੀ ਝੋਟੀ ਤੁਹਾਡੀ ਸੂਣ ਵਾਲੀ ਆ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ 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 ਹਾਂਜੀ। ਇਹ ਸੂਆ ਰੌਣੀ ਦੂਜਾ ਹੈ ਜੀ।
ਠੀਕ ਹੈ ਜੀ।
ਹੈਂ, ਇਹ ਖੀਰੀ ਸੂਪੀ ਸੀਗੀ ਤੇ ਹੁਣ ਛੇ ਦੰਦ ਹੀ ਹੈ।
ਅੱਛਾ ਜੀ, ਛੇ ਦੰਦ ਦੀ ਆ।
ਹਾਂ
ਠੀਕ ਹੈ। ਦੂਜਾ ਸੂਆ ਸੂਣ ਵਾਲੀ ਆ ਗਈ, ਕਿੰਨੇ ਕੁ ਦਿਨ ਲੈ ਜੂਗੀ ਜੀ?
ਹਾਂਜੀ, ਇਹ ਦਿਨ ਤਾਂ ਰਮਣੇ ਦੇ ਪੂਰੇ ਹੋ ਗਏ ਤੇ ਨਾ ਕਿ ਪਤਾ ਹੁਣ ਵੇਖੋ ਵੱਧ ਲੈ ਜੇ, ਦੋ ਦਿਨ ਲੈ, ਚਾਰ ਦਿਨ ਲੈ ਜੇ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਮਤਲਬ ਆਪਾਂ ਇਹ ਪਹਿਲੇ ਸੂਏ ਦਾ ਕਿੰਨਾ ਦੁੱਧ ਰਿਹਾ?
ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਮੈਂ ਚੋਇਆ ਜੀ ਮੇਰੇ ਕੋਲ। ਹਾਂ, ਵੀਡੀਓ ਹੈਗੀ ਆ ਜੀ ਇਹਦੇ ਬਣੀਆਂ ਹੋਈਆਂ।
ਪਹਿਲੇ ਸੂਏ ਦਾ। ਠੀਕ ਹੈ ਜੀ।
ਹਾਂ
ਤੇ ਹੁਣ ਮਤਲਬ ਆਪਾਂ ਜੇ ਗੱਲ ਕਰ ਲਈਏ ਵੀ ਹੁਣ ਜਿਹੜਾ ਦੂਜੇ ਸੂਏ ਦੁੱਧ ਦੇਣਾ ਇਹਨੇ ਕਿੰਨਾ ਦੇਊਗੀ ਤੁਹਾਡੇ ਮਤਲਬ?
ਹਾਂਜੀ ਹਾਂਜੀ। ਮੇਰੇ ਮੇਰੇ ਹਿਸਾਬ ਨਾਲ ਜੇ ਮੇਰੇ ਕੋਲੇ ਆ ਤਾਂ ਬਈ ਵੀਹ ਤੋਂ ਪਲੱਸ ਦੇ ਦੂਗੀ।
ਠੀਕ ਹੈ ਜੀ,
ਹੁਣ ਗਾਂਹ ਵਾਲੀ ਦਾ ਅਗਲੀ ਸੇਵਾ ਜੀ, ਹੈਨਾ।
ਸੇਵਾ ਜੀ ਆ ਹੈ ਤੁਹਾਡਾ ਮਤਲਬ ਸਾਰੇ ਪਸ਼ੂ ਬਰੀਡ ਦੀ।
ਹਾਂ ਹਾਂ, ਬਾ ਆਪਣੇ ਸਾਰੇ ਹਰਿਆਣੇ ਦੇ ਪਸ਼ੂ ਆ ਮੇਰੇ ਕੋਲ।
ਠੀਕ ਹੈ ਜੀ,
ਇੱਥੇ ਪਹਿਲਾਂ ਝੋਟੀ ਖੜੀ ਹੈ, ਇੱਥੇ ਉਹਨੇ ਸੱਤ ਸਾਢੇ ਸੱਤ ਕਿਲੋ ਦੁੱਧ ਹੁਣ ਚੋਂਦਾ ਰਿਹਾ ਮੈਂ।
ਠੀਕ ਹੈ ਜੀ।
ਨਾ ਤਿੰਨ ਮਹੀਨਿਆਂ ਦੀ ਸੂਈ ਹੋ ਗਈ ਉਹਨੂੰ, ਮਹੀਨਿਆਂ ਦੀ ਗਾਹਾਂ ਗੱਭਣ ਵੀ ਹੋ ਗਈ, ਨਾ ਦੁੱਧ ਹੋ ਗਈ।
ਅੱਛਾ ਜੀ, ਤੇ ਹੁਣ ਵੀ ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ?
ਤੇ ਹਾਂ, ਆਰਾਮ ਨਾਲ ਬਸ। ਉਹ ਹੁਣ ਇੱਕ ਮੇਰੇ ਮਾਮੇ ਦੇ ਪੋਤੇ ਦਾ ਵਿਆਹ ਆ ਗਿਆ ਤੇ ਨਹੀਂ ਅਸੀਂ ਕਰਾਉਣ ਦੇ ਚਵਾਈ ਉਹਦੀ।
ਠੀਕ ਹੈ ਜੀ।
ਇਹ ਤੋਂ ਪਹਿਲਾਂ ਝੋਨੇ ਚ ਵਿੱਚ ਰਹੇ, ਸਾਡਾ ਸੀਜ਼ਨ ਹੁੰਦਾ ਥੋੜਾ ਜਿਹਾ, ਇਸ ਕਰਕੇ ਕੰਮ ਤੇ ਹਾਂ, ਉਹਦੇ ਕੰਮ ਤਾਂ ਸੀਜ਼ਨ ਹੁੰਦਾ ਨਾ, ਅੱਜ ਕੱਲ੍ਹ ਪੈਪ ਪੈਂਦੀਆਂ ਜੀ, ਜਾਣਾ ਕਰਨਾ ਜਾਣਾ ਔਖਾ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ, ਬਾਕੀ ਤੁਹਾਡੇ ਫੈਕਟਰੀ ਵੀ ਲੱਗੀ ਹੈ ਨਾ? ਠੀਕ ਹੈ ਜੀ, ਠੀਕ ਹੈ, ਠੀਕ ਆ। ਤੇ ਹੁਣ ਦਿਨ ਤਾਂ ਪੂਰੀ ਆ ਗਿਆ ਅੰਕਲ, ਇਹ ਆਪ ਪਤਾ ਜੀ ਕਿਹੜੇ ਬੁੱਲ ਦੀ ਹੈ?
ਹਾਂਜੀ ਹਾਂ। ਨਹੀਂ, ਇਹ ਨਹੀਂ ਮੈਂ ਪਤਾ, ਇਹ ਮੱਝ ਦੇ ਮਗਰ ਆਈ ਸੀ, ਝੂਠ ਨੂੰ ਮਾਰੀ ਜਾਵਾਂ, ਫਾਇਦਾ ਕੀ ਇਹਦਾ, ਕੋਈ ਗੱਲ ਕਹਿਣ ਦਾ ਵੀ ਵੀ ਆ ਹੈ ਜਾਂ ਹੈ ਨਹੀਂ।
ਇਹਦਾ ਨਹੀਂ ਪਤਾ। ਠੀਕ ਹੈ, ਠੀਕ ਹੈ, ਉਹ ਵੈਰੀ ਗੁੱਡ।
ਹਾਂ
ਤੇ ਆਪਾਂ ਹੁਣ ਖੋਲ ਕੇ ਤੋਰ ਕੇ ਦਿਖਾਈਏ।
ਹਾਂਜੀ ਹਾਂ,
ਲਓ ਵੀ ਆ ਜਾਓ ਕਰਾ ਸੁਖਪਾਲ ਕਰਾਂ। ਲੈ ਵੀ ਆਹ ਦੇਖ ਲਓ ਮਿੱਤਰੋ, ਸ਼ਾਹ ਕਾਲੇ ਰੰਗ ਦੀ ਆ ਗਈ ਇਹ ਝੋਟੀ, ਦੂਜਾ ਸੂਆ ਸੂਣ ਵਾਲੀ ਆ। ਸਿੰਗ ਜਿਹੜਾ ਹੈਗਾ ਜਮਾ ਗੋਲ ਆ, ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਝੋਟੀ ਆ ਮਿੱਤਰੋ। ਥਣ ਲੇਵੇ ਦੀ ਜਿਹੜੀ ਹੈਗੀ ਹੈ ਨਾ, ਉਹ ਮੈਂ ਤੁਹਾਨੂੰ ਦਿਖਾ ਦੂੰ, ਬਾ ਕਮਾਲ ਝੋਟੀ ਆ ਗਈ। ਤੇ ਲੇਵਾ ਵੀ ਜਿਹੜਾ ਕਰਮ ਵਾਲੀ ਖੁੱਲਾ ਤਿਆਰ ਕਰਦੀ ਤੁਰੀ ਆਉਂਦੀ ਹੈਗੀ।
ਹੌਲੀ ਚਲ ਹੌਲੀ ਹੌਲੀ।
ਇਹ ਸੁਖਪਾਲ ਇੱਧਰ ਦਿਖਾ ਦੇ ਕਰਾਂ, ਲੈ ਮੈਂ ਇੱਥੋਂ ਥੋੜਾ ਜਿਹਾ ਘਬਰਾ ਨਾ ਜਾਵੇ। ਇਹ ਥਣ ਤਾਂ ਜਿਹੜਾ ਲੇਵੇ ਨੂੰ ਲੱਗਿਆ ਮਿੱਤਰੋ, ਉਹ ਪੂਰਾ ਕੱਲਾ ਕੱਲਾ ਹੈਗਾ। ਇਹ ਆਹ ਦੇਖ ਲਓ, ਹੁਣ ਜਮਾ ਕੋਲੇ ਲਾਤਾ ਆਪਾਂ ਕੈਮਰਾ। ਲੈ ਸੁਖਪਾਲ ਮੋੜ ਕੇ ਇਧਰਲੇ ਪਾਸੇ। ਕੱਦ ਕਾਠ ਸੁਖਪਾਲ ਦਾ ਨਾ ਮਤਲਬ ਘੱਟੋ ਘੱਟ ਵੀ ਛੇ ਫੁੱਟ ਕੱਦ ਹੋਊਗਾ ਮਿੱਤਰੋ। ਹੁਣ ਤੁਸੀਂ ਕੱਦ ਕਾਠ ਦੀ ਵੀ ਜੱਜਮੈਂਟ ਲਾ ਲਓ। ਇਹ ਆਹ ਦੇਖ ਲਓ, ਹੁਣ ਜਮਾ ਥੱਲ ਥਾਲੀ ਕਰਦੀ ਆ। ਲੈ ਚੱਲ ਹੌਲੀ ਹੌਲੀ ਲੈ ਚੱਲ ਸੁਖਪਾਲ। ਅੱਛਾ ਅੰਕਲ ਜੀ, ਜੇ ਹੁਣ ਇਸ ਝੋਟੀ ਦੇ ਆਪਾਂ ਰੇਟ ਦੀ ਗੱਲ ਕਰ ਲਈਏ, ਰੇਟ ਕਿੰਨਾ ਰਹੂ?
ਰੇਟ ਤਾਂ ਰਮਣ ਆਇਆ ਨਾ, ਆਪਾਂ ਫੋਨ ਤੇ ਕਰ ਲਾਂਗੇ ਵੀ ਕੋਈ ਕੋਈ ਵਪਾਰੀ ਬੰਦਾ ਲੈ ਜਾਂਦਾ, ਉਹਨਾਂ ਕਾ ਸੇਲ ਸੂਲ ਕਰਨੀ ਹੁੰਦੀ ਹੈ, ਫਿਰ ਰੇਟ ਆਪਾਂ ਕਹਿੰਦੇ ਅਗਲੇ ਦੀ ਗੱਲ ਜੀ ਖੁੱਲ ਜਾਂਦੀ ਹੈ, ਫਿਰ ਪੜਦਾ ਹੈ ਚੱਕਿਆ ਜਾਂਦਾ ਹਨਾ, ਫਿਰ ਉਹ ਥੋੜਾ ਜਿਹਾ ਅਗਲੇ ਨੂੰ ਵੀ ਅਗਲਾ ਬਿਜ਼ਨਸ ਕਰਦਾ ਅਗਲਾ।
ਠੀਕ ਹੈ, ਠੀਕ ਹੈ, ਪਰਦਾ ਆ ਚੱਕਿਆ ਜਾਂਦਾ, ਸਹੀ ਗੱਲ ਆ। ਤੇ ਮੰਨ ਕੇ ਚੱਲੋ ਵੀ ਅੰਕਲ ਜੇ ਤੁਹਾਡੇ ਕੋਲ ਕੋਈ ਮਤਲਬ ਕਿਸਾਨ ਭਰਾ ਆਉਂਦਾ, ਠੀਕ ਹੈ, ਵੀ ਉਸ ਬੰਦੇ ਨੂੰ ਆਪਾਂ ਝੋਟੀ ਇਹ ਮਤਲਬ ਸੂਏ ਤੋਂ ਬਾਅਦ ਚਵਾ ਕੇ,
ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ ਜੀ। ਆਪਾਂ ਤਾਂ ਕਹੀ ਇਹ ਕਹਿੰਦੇ ਆ ਜੀ ਰਮਣ ਜੀ ਵੀ ਉਹ ਬੰਦਾ ਕੋਈ ਬਰੀਡ ਦੇ ਕੰਮ ਕਰਨ ਵਾਸਤੇ ਲੈ ਕੇ ਜਾਵੇ ਨਾ, ਜਿਹੜਾ ਬੰਦਾ ਕੋਈ ਘਰੇ ਪਾਲ ਕੇ ਚੰਗੇ ਬੱਚੇ ਦੇਣ ਵਾਲੇ, ਇਹ ਆਪਣੇ ਸਾਹ ਤੋਂ ਗੱਭਣਾ ਕੱਟੇ ਤੋਂ।
ਠੀਕ ਹੈ। ਅੱਛਾ, ਉਹ ਅੰਦਰ ਖੜਾ ਜਿਹੜਾ,
ਹਾਂ, ਇਹ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਨਾਲ ਵੀ ਕੱਟੀ ਰੱਖਣ ਵਾਲਾ ਬੰਦਾ ਹੋਵੇ ਚੰਗਾ, ਤਾਂ ਖੀਰੀ ਕੱਟੀ ਇਹਦੀ ਘੱਟੋ ਪੰਜਾਹ ਸੱਠ ਹਜ਼ਾਰ ਰੁਪਏ ਦੀ ਮੈਂ ਰੱਖ ਲੂੰਗਾ
ਹਾਂ ਠੀਕ ਹੈ। ਇਹ ਇਹਦੀ ਕੱਟੀ ਵਾਪਸ ਕਿੰਨੇ ਦੀ ਲੈ ਲਓਗੇ?
ਪਾਲ ਲੈ। ਹਾਂ, ਪੰਜਾਹ ਸੱਠ ਹਜ਼ਾਰ ਚ ਮੈਂ ਰੱਖ ਲੂੰਗਾ ਜੀ, ਜੇ ਕੋਈ ਦੇਣਾ ਵੀ ਚਾਹੁੰਦਾ ਹੋਵੇ, ਪਰ ਅਗਲਾ ਜੇ ਇਹ ਜਿਹੀ ਕੱਟੀ ਦੇਣੀ ਨਹੀਂ ਕਿਸੇ ਨੇ।
ਠੀਕ ਆ, ਠੀਕ। ਮਤਲਬ ਮਹੀਨਿਆਂ ਦੀ ਗੱਲ ਕਰੀਏ ਆਪਾਂ, ਖੀਰੀ ਤਾਂ ਫਿਰ
ਹਾਂ, ਇਹ ਮਹੀਨੇ ਤਾਂ ਹੁਣ ਆਇਆ ਨਾ ਜੀ, ਹੁਣ ਛੇ ਜੋ ਅੱਜ ਮੱਝ ਆਪਾਂ ਲੈ ਗਿਆ, ਘੱਟੋ ਘੱਟ ਦਸ ਮਹੀਨੇ ਦਾ ਅਗਲਾ ਚੋਂਦਾ ਹੀ ਹੈ ਨਾ, ਪੰਜ ਦਸ ਮਹੀਨੇ ਅਗਲਾ ਚੋਊਗਾ, ਫੇਰ ਹੀ ਆਪਾਂ ਨੂੰ ਦੇਊਗਾ ਦੁੱਧ।
ਠੀਕ ਹੈ, ਸਹੀ ਗੱਲ, ਸਹੀ ਗੱਲ।
ਮੱਝ ਮਗਰੋਂ ਦੁੱਧ ਛੱਡ ਕੇ ਕੱਟੀ ਥੋੜੀ ਦੇ ਦੂਗਾ।
ਫਿਰ ਤੁਸੀਂ ਸੱਤਰ ਹਜ਼ਾਰ ਦੀ ਕਰ ਲਓ।
ਨਹੀਂ, ਉਹ ਤਾਂ ਮੈਂ ਤਾਂ ਕਹਿਣਾ ਭਾਵੇਂ ਲੱਖ ਲੈ ਲੇ, ਪਰ ਮੈਨੂੰ ਕੱਟੀ ਦੇ ਦੇ, ਪਰ ਦੇਵੇ ਨਹੀਂ ਕੋਈ, ਦੇਣੀ ਨਹੀਂ ਕਿਸੇ ਨੇ, ਅੱਗੇ ਦਿੱਤੀ ਨਹੀਂ ਕਿਸੇ ਨੇ, ਕਿੰਨੇ ਲੈ ਕੇ ਆਇਆ ਕੋਈ ਤਿੰਨ ਚਾਰ ਪੰਜਾਂ ਵੇਚੀਆਂ ਆਪਾਂ ਆਪਣੇ ਸਾਹ ਦੀ ਕੱਟੀ ਕਿਸੇ ਨੇ ਦਿੱਤੀ ਨਹੀਂ, ਨਹੀਂ ਦਿੰਦੇ ਜੀ।
ਠੀਕ ਆ, ਠੀਕ ਹੈ, ਠੀਕ ਹੈ, ਸਹੀ ਗੱਲ ਆ। ਲੋ ਵੀ ਮਿੱਤਰੋ, ਇਹ ਦੇਖ ਲਓ ਤੁਸੀਂ ਵੀ ਜੇ ਇਸ ਝੋਟੀ ਨੇ ਮਿੱਤਰੋ ਕੱਟੀ ਦੇਤੀ, ਠੀਕ ਆ, ਤਾਂ ਉਹ ਦੁੱਧੋਂ ਹਟੀ, ਜਦੋਂ ਮੱਝ ਦੁੱਧੋਂ ਦੇਣੋਂ ਹਟ ਗਈ ਤਾਂ ਉਦੋਂ ਕੱਟੀ ਵਾਪਸ ਕਰ ਸਕਦਾਗਾ। ਥਣ ਲੇਵਾ ਮੈਂ ਤੁਹਾਨੂੰ ਨੇੜੇ ਇੱਕ ਵਾਰੀ ਹੋਰ ਜਿਹੜੀ ਨਿਗਾਹ ਮਰਵਾ ਦੇਣਾ ਮਿੱਤਰੋ, ਬਹੁਤ ਖੁੱਲਾ ਲੇਵਾ ਮਤਲਬ ਤਿਆਰ ਕਰਦੀ ਤੁਰੀ ਆਉਂਦੀ ਹੈ। ਬਾਕੀ ਤੁਹਾਨੂੰ ਪਤਾ ਜਦੋਂ ਕੋਈ ਓਪਰਾ ਬੰਦਾ ਆ ਜੇ ਕੋਲੇ ਤਾਂ ਉਹ ਘਬਰਾਉਣਾ ਮਤਲਬ ਬਣਦਾਗਾ, ਠੀਕ ਹੈ ਨਾ।
ਆ ਕਮਲੀ
ਤੇ ਅੰਕਲ ਜੀ ਮਤਲਬ ਥਣਾ ਥੁਣਾ ਦੀ ਕੁਆਲਿਟੀ ਜਮਾ
ਮਹਾ ਓਕੇ ਹੈ ਜੀ, ਆਪਣੀ ਗਾਰੰਟੀ ਹੈ।
ਠੀਕ ਹੈ,
ਹਾਂ, ਪੂਰੀ ਫੁੱਲ ਗਾਰੰਟੀ ਹੈ। ਚਵਾਏ ਦਾ ਇੰਨਾ ਪੋਲਾ ਭਾਵੇਂ ਜਵਾਕੜੀ ਚੋਲੇ, ਸਾਡੇ ਤਾਂ ਬਹੁਟੀਆਂ ਮੋਟੀਆਂ ਚੋ ਲੈਣ ਲੱਗ ਗਈਆਂ, ਚੱਲ ਸਿੱਖਦੀਆਂ ਸੀਗੀਆਂ, ਇਹ ਤੇ ਚੋ ਲੈਂਦੀਆਂ ਸੀ।
ਠੀਕ ਹੈ, ਠੀਕ ਹੈ।
ਹਾਂ
ਤੇ ਅੰਕਲ ਜੀ ਫਿਰ ਆਪਾਂ ਉਹ ਝੋਟੀ ਦਿਖਾਈਏ ਇੱਧਰਲੀ ਆਪਾਂ, ਤੇ ਜਿਹੜੀ ਆਪਣੀ ਆਹ ਮੱਝ ਆ ਗਈ ਅੰਕਲ ਜੀ, ਇਹ ਇਹਨੇ
ਹਾਂ, ਇਹ ਇਹ ਤਾਂ ਹੁਣ ਮੈਂ ਨਾ ਵੀ ਰਮਨ ਵੀਰੇ, ਇਹ ਮੈਂ ਵੇਚਦਾ ਨਹੀਂ ਸੀ ਝੋਟੀ, ਬਹੁਤ ਸੋਹਣੀ ਹੈ ਇਹ।
ਠੀਕ ਹੈ,
ਹੁਣ ਇਹਦੇ ਇਹ ਨੇੜੇ ਹੈ, ਇਹਦਾ ਡੇਢ ਕੁ ਮਹੀਨਾ ਸਵਾ ਕੁ ਮਹੀਨੇ ਰਹਿ ਗਿਆ ਇਹਨਾਂ ਦੋਨਾਂ ਦਾ ਆਪਸ ਵਿੱਚ ਹੈ।
ਠੀਕ ਹੈ।
ਉਹ ਮੱਝ ਵੀ ਦੁੱਧ ਇਹ ਵੀਹ ਕਿਲੋ ਵਾਲੀ ਤਾਂ ਉੱਤੇ ਆਈ ਮੇਰੇ ਕੋਲ, ਸਾਰੀਆਂ ਸਾਰੀਆਂ ਹਰਿਆਣੇ ਦੀਆਂ ਮਈਆਂ ਇਹ।
ਇਹਨੇ ਕਿੰਨਾ ਦਿੱਤਾ ਜੀ ਇਹਨੇ? ਠੀਕ ਹੈ, ਠੀਕ ਆ,
ਇਹ ਵੀ ਕੱਟੀ ਮਗਰ ਆਈ ਸੀ ਹਰਿਆਣੇ ਚੋਂ, ਇਹ ਚਲਦੀ ਦੀ ਐ ਨਹੀਂ ਪਤਾ ਵੀ ਨੌ ਕਿਹੜਾ, ਪਰ ਆਈ ਮਗਰ ਸੀਗੀ।
ਠੀਕ ਆ, ਠੀਕ ਆ। ਆਈ ਮਗਰ ਸੀ।
ਹਾਂ, ਆ ਇਹ ਵੀ ਦੁੱਧ ਹੁਣ ਪੂਰਾ ਦੇ ਦੋਨੇ ਟਾਈਮ ਦੀ ਬਣੀ ਹੋਈ ਗੱਭਣਾ ਇਹ, ਤੇ
ਅੱਛਾ ਜੀ, ਇਹਨੇ ਤਕਰੀਬਨ ਤਕਰੀਬਨ ਕਿੰਨਾ ਦੁੱਧ ਪਾਇਆ ਹੋਇਆ?
ਇਹਨੇ ਮੇਰੇ ਕੋਲ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੈ।
ਇਹ ਝੋਟੀ ਦੀ ਮਾਂ ਆ ਗਈ।
ਨਹੀਂ ਜੀ ਨਹੀਂ, ਇਹਦੀ ਮਾਂ ਝੋਟੀ ਦੀ ਮਾਤਾ ਮਰ ਗਈ ਸੀਗੀ।
ਅੱਛਾ ਜੀ, ਅੱਛਾ, ਠੀਕ
ਹਾਂ, ਇਹ ਤਾਂ ਇਹ ਲਿਆਇਆ ਸੀਗਾ ਜੀ ਕੁੰਗੜ ਪਿੰਡ ਦੇ ਨਾਲ ਹੀ ਪਿੰਡ ਸੀਗਾ, ਉੱਥੋਂ ਲੈ ਕੇ ਆਇਆ ਸੀ।
ਠੀਕ ਆ,
ਆ ਵੀ ਉਧਰ ਹਰਿਆਣੇ ਚੋਂ ਆਈ ਹੈ।
ਠੀਕ ਆ।
ਇਹ
ਤੇ ਸੁਖਪਾਲ ਕੋਲੇ ਹੋ ਜਾ ਮਾੜਾ ਜਿਹਾ, ਘਬਰਾਉਣਗੇ ਪਸ਼ੂ।
ਆਹ ਝੋਟੀ ਹੈ ਜੀ ਜਿਹੜੀ, ਇਹ ਉਹਦੀ ਪਹਿਲੇ ਸੂਏ ਸੀਗੀ ਸੀ।
ਹਾਂ, ਅੱਛਾ ਉਹਦੀ, ਠੀਕ ਹੈ,
ਹਾਂ, ਇਹ ਇਹ ਹੁਣ ਇਹ ਸਾਹਣ ਦੀ ਕੱਟੀ ਹੈ ਇਹਦੀ ਆਪਣੇ ਦੀ ਰਮਣ।
ਆਪਣੇ,
ਹਾਂ, ਇਹਦੇ ਹਾਂ ਆਹ ਕੱਟੀ ਵੀ ਉਹਦੀ ਹੈ, ਉਹ ਕੱਟੀ ਖੜੀ ਆ ਉਧਰ ਅੰਦਰ ਅੰਦਰ ਖੜੀ ਆ, ਉਹ ਵੀ ਇਹਦੀ ਹੈ।
ਠੀਕ ਹੈ। ਅੱਛਾ
ਇਹ ਕੱਟੀ ਅਸੀਂ ਇਹਦੀ ਲਾਈਫ ਚਵਾਈ ਕਰਾਉਣੀ ਸੀ, ਲੇਕਿਨ ਕਰਾਂ ਕੀ ਵੀ ਥੋੜਾ ਜਿਹਾ ਕਿਤੇ ਕੰਮ ਧੰਦੇ 'ਚ ਨਹੀਂ ਚਵਾਏਗਾ।
ਅੱਛਾ ਜੀ, ਠੀਕ ਹੈ।
ਹੁਣ ਵੀ ਇਹ ਥੱਲੇ ਸਾਢੇ ਸੱਤ ਕਿਲੋ ਸੱਤ ਕਿਲੋ ਤੇ ਹੁਣ ਤੇਰੇ ਸਾਹਮਣੇ ਦੋ ਮਿੰਟ ਰੁਕ ਜਾ, ਮੈਂ ਚੋ ਕੇ ਦਿਖਾ ਦੇਣਾ।
ਅੱਛਾ,
ਸੱਤ ਕਿਲੋ ਦੁੱਧ ਉੱਤੇ ਉੱਤੇ ਦੁੱਧ ਦੇਊਗੀ ਕੱਟੀ ਨੂੰ ਛੱਡ ਕੇ।
ਹੁਣ ਦੋਨੇ ਪਾਸੇ ਬਹਿ ਕੇ।
ਹੁਣ ਦੋਨੇ ਪਾਸੇ ਬਹਿ ਕੇ ਚੋਣੇ। ਹਾਂ, ਪਹਿਲੇ ਵਾਰੀ ਆਪਣੇ ਘਰੇ, ਪਹਿਲਾਂ ਹਰਿਆਣੇ 'ਚ ਲਿਆਉਂਦੇ ਰਹੇ ਆ, ਉਹ ਦੋਨੇ ਪਾਸੇ ਬਹਿ ਕੇ ਚੋਣੇ ਆ, ਪਰ ਆਪਣੇ ਘਰੇ ਜਿਹੜੀ ਜੰਮੀ ਹੈ ਆਪਦੇ ਸਾਹਣ ਦੀ ਕੱਟੀ ਹੈ, ਉਹ ਪਹਿਲੀ ਵਾਰੀ ਦੋਵੇਂ ਪਾਸੇ ਖੜ ਕੇ ਚਵਾਉਂਦੀ ਹੈ।
ਹਾਂ ਹਾਂ ਹਾਂ, ਅੱਛਾ ਜੀ,
ਯਾਨੀ ਪਹਿਲਾਂ ਤਾਂ ਇੱਕ ਪਾਸੇ ਖੜ ਕੇ ਬੁੜੀਆਂ ਛੱਡ ਕੇ ਬੋਲਦੇ ਜਿਵੇਂ।
ਠੀਕ ਆ। ਲੈ ਵੀ ਸੁਖਪਾਲ ਮਾੜੀ ਅਸੀਂ ਝੋਟੀ ਦਿਖਾ ਦਈਏ ਤੇਰੇ ਸਾਹਣ ਦੀ। ਲੈ ਵੀ ਆਹ ਦੇਖ ਲਓ ਵੀ ਯਾਰ ਨਾ ਬਾਹਲੇ ਚੰਗੇ ਕੱਦ ਕਾਠ ਵਾਲੀ ਝੋਟੀ ਹੈਗੀ, ਇਹ ਦੇਣੀ ਨਹੀਂ ਹੈਗੀ, ਪੈਸੇ ਦਿਖਾ ਰਹੇ ਆ ਜਿਹੜੇ ਪਸ਼ੂ ਘਰੇ ਪਸ਼ੂ ਰੱਖੇ ਸ਼ੌਂਕੀਆ ਦਿਖਾਉਣੇ ਹੁੰਦੇ ਆਪਾਂ।
ਹਾਂ
ਤੇ ਆਹ ਦੇਖੋ ਥਣਾ ਥੁਣਾ ਦੀ ਬਣਾਵਟ ਬਣੂਵਟ ਜਿਹੜੀ ਹੈਗੀ ਆ ਪੂਰੀ ਬਾ ਕਮਾਲ ਆ। ਇਹ ਝੋਟੀ ਥੱਲੇ ਮਿੱਤਰੋ ਹੁਣ ਜੇ ਕੋਈ ਬੰਦਾ ਆ ਕੇ ਚੋਣਾ ਚਾਹੁੰਦਾ ਹੋਵੇ, ਆਹਾ ਹਾ ਹਾ, ਹੁਣ ਜੇ ਚੋਣਾ ਚਾਹੁੰਦਾ ਹੋਵੇ ਅੰਕਲ ਜੀ ਚੌਦਾਂ, ਠੀਕ ਹੈ, ਹਾਂ
ਹਾਂ, ਇਹ ਤਿੰਨ ਮਹੀਨੇ ਦੀ ਸੂਈ ਹੋ ਗਈ ਰਮਣ, ਮਹੀਨੇ ਦੀ ਪ੍ਰੈਗਨੈਂਟ ਹੈ ਇਹ, ਤੇ ਹੁਣ ਵੀ ਸਾਢੇ ਸੱਤ ਕਿਲੋ ਤੋਂ ਸੱਤ ਕਿਲੋ ਤੋਂ ਉੱਪਰ ਉੱਪਰ ਦੁੱਧ ਟਾਈਮ ਦਾ ਹੈ।
ਟਾਈਮ ਦਾ,
ਹਾਂ, ਹੁਣੇ ਚੋ ਕੇ ਦਿਖਾ ਦਾਂਗੇ ਤੈਨੂੰ, ਦਸ ਮਿੰਟ ਟਾਈਮ ਹੋਏ ਪਿਆ।
ਠੀਕ ਹੈ। ਤੇ ਜਿਹੜਾ ਆਹ ਆ ਗਿਆ ਝੋਟਾ ਯਾਰ,
ਆ ਆ ਕੱਟੀ ਆ ਕੱਟੀ ਵੀ ਉਹ ਐਸੇ ਦੀ ਮੈਂ ਝੋਟੀ ਦੀ ਭੈਣ ਹੈ।
ਅੱਛਾ ਠੀਕ ਹੈ,
ਆ ਕੱਟੀ ਆ ਜਿਹੜੀ, ਇਹ ਇੱਕ ਇੱਕ ਸਾਲ ਦੇ ਵਿੱਚ ਹੈ ਦੋਨਾਂ ਦੇ, ਸਾਲ ਸਾਲ ਦੀ ਬੱਤੀ ਹੈ, ਇਹਦੀ ਭੈਣੀ ਹੈ।
ਠੀਕ ਹੈ। ਲੈ ਆਹ ਦੇਖ ਲਓ, ਆ ਵੀ ਜਮਾ ਕੋਹੇ ਨੂਰੀ ਬਣਿਆ ਖੜਾ ਜਮਾ ਸਾਹਣ ਤੁਹਾਡਾ ਮਿੱਤਰੋ, ਆਹ ਦੇਖ ਲਓ।
ਹਾਂ ਹਾਂ,
ਨਹੀਂ ਯਾਰ ਕਮਾਲ ਦਾ ਸਾਹਣ ਹੈ ਇਹਦਾ, ਥੋੜਾ ਜਿਹਾ ਹਜੇ ਮੈਨੂੰ ਥੋੜਾ ਜਿਹਾ ਕਵਰ ਉਹ ਕਰਦਾ।
ਥੋੜਾ ਨਾ ਇੱਕ ਰਮਣੇ ਇਹ ਤਾਂ ਦਾ ਇਹ ਸਾਥੋਂ ਨਾ ਪੂਰੀ ਕੇਅਰ ਨਹੀਂ ਹੋਈ, ਕਿਉਂ ਜਿਹੜਾ ਕੰਮ ਹੈ ਪਸ਼ੂ ਆ, ਜਿਵੇਂ ਆਪਣੇ ਹਰਿਆਣੇ ਦੇ ਲੋਕ ਕਰਦੇ ਨਾ, ਉਹ ਇਕੱਲੇ ਪਸ਼ੂਆਂ ਤੇ ਹੈ।
ਅੱਛਾ ਹਾਂ, ਠੀਕ ਹੈ, ਹਾਂ
ਹੁਣ ਨਾਲ ਖੇਤੀਬਾੜੀ ਵੀ ਹੈ ਤੇ ਨਾਲ ਉਧਰ ਡਿਪਾਰਟਮੈਂਟ ਕੰਮ ਫੈਕਟਰੀ ਦੇ ਵੀ ਜਾਣਾ ਪੈਂਦਾ ਹੈ ਹਨਾ, ਤੇ ਘਰ ਦੀ ਕਬੀਲਦਾਰੀ ਦਾ ਕਰਕੇ ਇਹ ਤਾਂ ਪੂਰਾ ਸਾਥੋਂ ਨਾ ਸਾਂਝ ਤੋਂ ਟਾਈਮ ਨਹੀਂ ਦਿੱਤਾ ਗਿਆ, ਪੂਰੀ ਲਾਈਫ ਚ ਆਈ ਲੋਕਾਂ ਨੂੰ ਦਿਖਾਇਆ ਨਹੀਂ ਗਿਆ।
ਸਹੀ ਗੱਲ ਹੈ, ਠੀਕ ਹੈ, ਠੀਕ ਹੈ,
ਤੇ ਨਹੀਂ ਹੁਣ ਮੈਂ ਤਾਂ ਸਾਡੇ ਪਿੰਡ ਦੇ ਲੋਕ ਵੀ ਜਿਹੜੇ ਆਉਂਦੇ ਆ, ਪਰ ਲੇਕਿਨ ਕਈ ਵਾਰੀ ਉਹ ਆਉਂਦੇ ਬੇਟਾਈਮੇ ਆ, ਕੋਈ ਕੂੜਾ ਕੂੜਾ ਸਿੱਟਣ ਵਾਲੀ ਆ ਗਈ ਉਦੋਂ ਆਉਂਦੇ ਆ।
ਹਾਂ ਹਾਂ
ਤੇ ਇਹ ਤੋਂ ਮੈਂ ਤਾਂ ਨਾ ਵੀ ਭਾਵੇਂ ਮੈਨੂੰ ਰੁਪਈਆ ਕਰਾ ਕੇ ਲੈ ਜਾ ਕਰੋ, ਪ੍ਰੈਗਨੈਂਟ ਹੋ ਜੇ ਤਾਂ ਕਿਸੇ ਚੰਗੀਆਂ ਕੱਟੀਆਂ ਆ ਜਾਣ, ਕਿਸੇ ਚੰਗਾ ਦੁੱਧ ਵਾਲਾ ਮਾਲ ਆ ਜੇ ਅਗਲੇ ਦੇ ਘਰੇ, ਹਨਾ, ਅਗਲੇ ਦੀ ਬਰੀਡ ਵਧੀਆ ਬਣ ਜੇ।
ਠੀਕ ਹੈ, ਠੀਕ ਹੈ, ਸਹੀ ਗੱਲ ਆ।
ਤੇ ਬਣਦਾ ਬਰੀਡ ਤੇ ਹੀ ਹੈ।
ਠੀਕ ਹੈ,
ਮੈਨੂੰ ਜਦੋਂ ਬਾਦਲ ਸਾਹਿਬ ਨੇ ਅੱਠ ਦੋ ਹਜ਼ਾਰ ਅੱਠ ਚ ਮੇਲਾ ਕਰਾਇਆ ਸੀ ਨਾ ਆਪਣੇ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਕਰਾਇਆ ਸੀ, ਉਦੋਂ ਤੋਂ ਲੱਗਿਆ ਸੀਮਨ ਭਰਾਉਣ, ਕਿਸੇ ਰਿਜ਼ਲਟ ਨਹੀਂ ਭਰਾਵਾ ਮਿਲਿਆ।
ਹਾਂ ਹਾਂ ਹਾਂ,
ਤੇ ਇਹ ਸਾਹਣ ਨੇ ਮਾਂ ਦੇ ਸ਼ੇਰ ਨੇ ਜ਼ਰੂਰ ਦਿੱਤਾ, ਇਹ ਆਪਦੀ ਸੇਵਾ ਦਾ ਮੁੱਲ ਆਪਾਂ ਨੂੰ ਮੋੜਤਾ।
ਠੀਕ ਹੈ,
ਗਾਹਾਂ ਦੇਣਾ ਤਾਂ ਪ੍ਰਮਾਤਮਾ ਦੇ ਹੱਥ ਹੈ, ਹੈ ਨੀ?
ਸਹੀ ਗੱਲ ਆ। ਨਹੀਂ ਸਹੀ ਗੱਲ,
ਹਾਂ, ਆਪਾਂ ਫਿਰ ਮਿਹਨਤ ਕਰੀ ਆਪਦੀ, ਐਵੇਂ ਕਹਦੀਏ ਵੀ ਸੇਵਾ ਕਰਦੇ ਆ ਪਸ਼ੂਆਂ ਦੀ, ਇਹ ਗੱਲ ਨਹੀਂ। ਹੁਣ ਇਹ ਸਾਰਾ ਦਿਨ ਸਾਡੇ ਚਾਰ ਬੰਦੇ, ਚਾਰਾਂ ਦਾ ਅਲੱਗ-ਅਲੱਗ ਕੰਮ ਵੰਡਿਆ।
ਠੀਕ ਹੈ, ਸਹੀ ਗੱਲ, ਠੀਕ ਹੈ।
ਭਾਈ ਛੋਟਾ ਖੇਤੀ ਦਾ ਕਰਾਉਂਦਾ, ਮੈਂ ਫੈਕਟਰੀਆਂ ਦਾ ਸਾਂਭਦਾ, ਜਿਹੜਾ ਮੇਰਾ ਛੋਟਾ ਬੇਟਾ ਉਹ ਵੀ ਖੇਤੀ ਦਾ ਸਾਂਭਦਾ, ਇਹ ਵੱਡਾ ਹੀ ਖੇਤ ਪਸ਼ੂਆਂ ਦਾ।
ਇਹ ਪਸ਼ੂਆਂ ਦੇ ਇੱਧਰ ਆ ਗਿਆ।
ਹਾਂ
ਠੀਕ ਹੈ। ਬਾਕੀ ਆਹ ਝੋਟੀ ਵੀ ਮੈਂ ਤੁਹਾਨੂੰ ਦਿਖਾ ਦਾਂ ਮਿੱਤਰੋ, ਸੰਗਲ ਦਾ ਤੜਾ ਨਾ ਜਾਵੇ ਕਿਤੇ।
ਹਾਂ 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 ਮਾੜਾ ਸੰਗਲ ਮਾੜਾ ਮਾੜਾ ਪਲੂਸ ਦੇ ਸਪਾਲ।
ਹੁਣ ਤੁਹਾਨੂੰ ਇਹ ਦੇ ਇਹ ਹਾਂ ਲੈ ਵੀ ਆਹ ਦੇਖ ਲਓ, ਸੁਖਪਾਲ ਕਹਿੰਦਾ ਸਤਾਰਾਂ ਮਹੀਨੇ ਦੀ ਹੀਟ ਚ ਆ ਗਈ ਸੀ ਆਹ ਝੋਟੀ।
ਹੈ
ਨਹੀਂ ਯਾਰ ਤੇਰੇ
ਹਟ ਜਾ ਪੁੱਤ। ਬਾਈ ਮਹੀਨਿਆਂ ਦੀ ਜਦੋਂ ਸੀਗੀ ਤੇ ਉਦੋਂ ਇਹ ਦੀ ਆਹ।
ਆ ਜਾ ਇੱਧਰ ਆ ਜਾ, ਆਪਾਂ ਸੰਗਲ ਬਣਾਵਾਂਗੇ। ਨਹੀਂ ਸਹੀ ਗੱਲ ਆ, ਕੰਮ ਇਹ ਇਹ ਐ ਨਹੀਂ ਪਤਾ ਕਿੱਧਰ ਨੂੰ ਚੜਦੇ ਫਿਰ।
ਹਾਂ
ਤੇ ਅੰਕਲ ਜੀ ਵੈਸੇ ਜੇ ਗੱਲ ਕਰ ਲਈਏ ਵੀ ਤੁਸੀਂ ਜੇ ਕੋਈ ਬੰਦਾ ਤੁਹਾਡੀ ਆਪਣੀ ਵੀਡੀਓ ਦੇਖਦਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਬਰੀਡ ਤੇ?
ਹੂੰ ਮੈਂ ਤਾਂ ਇਹ ਕਹਿਣਾ ਯਾਰ ਰਮਣ ਵੀ ਵੇਖੋ, ਇੱਕ ਅੱਧਾ ਪਸ਼ੂ ਚੰਗਾ ਲਓ ਤੇ ਚੰਗੇ ਉਹ ਤੇ ਸੀਮਨ ਭਰਾਓ।
ਠੀਕ ਹੈ,
ਇਹ ਨਾ ਹੋਵੇ ਵੀ ਕਿਤੇ ਤੋਰੇ ਫਿਰਦੇ ਵਾਲੇ ਤੋਂ ਟੈਂਕੀ ਚੋਂ ਪਵਾ ਲਿਆ ਸੀਮਨ ਤੇ ਲਵਾਤਾ, ਜਾਂ ਕਿਤੇ ਇੱਥੋਂ ਇਹ ਜੇ ਵਿਚਾਰੇ ਛੋਟੇ ਹੁੰਦੇ ਆ ਆਪਣੇ, ਇਹਨਾਂ ਚੰਗਾ ਸੀਮਨ ਚੰਗੀ ਮੱਝ ਲੈ ਕੇ ਇੱਕ ਲੈ ਕੇ ਬਰੀਡ ਬਣ ਜੇ ਤੁਹਾਡੀ, ਮੁੜ ਕੇ ਕੋਈ ਤੁਹਾਨੂੰ ਵੇਖਣ ਦੀ ਲੋੜ ਪੈਂਦੀ।
ਹਾਂ ਸਹੀ ਗੱਲ,
ਚੰਗੀ ਬਰੀਡ ਦੀ ਇੱਕ ਮੱਝ ਹੀ ਲੈ ਲਓ ਬਸ, ਨਹੀਂ ਬਾਹਲੀਆਂ ਲੈ ਸਕਦੇ।
ਠੀਕ ਹੈ, ਠੀਕ ਹੈ।
ਤੇ ਚੰਗਾ ਸੀਮਨ ਭਰਾਓ, ਚੰਗੇ ਸਾਹਣ ਜਿੱਥੇ ਰਿਕਾਰਡ ਦਾ ਪਤਾ ਹੈ। ਹੁਣ ਸੀਮਨ ਜਿਹੜੇ ਵਿਚਾਰੇ ਦੇ ਕੇ ਜਾਂਦੇ ਆ, ਡਾਕਟਰ ਲਾਉਂਦੇ ਆ, ਉਹਨਾਂ ਦਾ ਵੀ ਨਹੀਂ ਪਤਾ ਪਿੱਛੋਂ ਕੀ ਆਉਂਦਾ। ਉਹਨੇ ਕਿਹੜਾ ਕੋਲੇ ਖੜ ਕੇ ਕੋਲੇ ਖੜ ਕੇ ਸੀਮਨ ਉਹ ਕਰਦੇ, ਸਟਰਾ ਭਰਾਉਂਦੇ ਆ।
ਉਹਨਾਂ ਨੂੰ ਉਹ ਕਿਹੜਾ ਮਤਲਬ, ਹਾਂ ਸਹੀ ਗੱਲ ਆ,
ਜਦੋਂ ਆਉਂਦਾ ਵਿਚਾਰਿਆਂ ਦਾ ਜਿਵੇਂ ਉਹ ਵਿਚਾਰੇ ਆਹ ਉਹਨਾਂ ਹੀ ਕਾਰੋਬਾਰ ਵੇਚੀ ਜਾਂਦੇ ਆ, ਕਰੀ ਜਾਂਦੇ ਕਾਰੋਬਾਰ।
ਸਹੀ ਗੱਲ। ਨਹੀਂ ਬਾਕੀ ਤੁਹਾਡੀਆਂ ਜਿਹੜੀਆਂ ਮੱਝਾਂ ਹੈਗੀਆਂ ਸਾਰੀਆਂ ਚੰਗੇ ਦੁੱਧ ਵਾਲੀਆਂ ਆ ਗਈਆਂ।
ਹਾਂ, ਸਾਰੀਆਂ ਗੁਰੂ ਦੀ ਕਿਰਪਾ ਹੈ। ਹਾਂ, ਬਹੁਤ ਇਹ ਪਸ਼ੂਆਂ ਦਾ ਲੱਗਣਾ ਸੀ, ਆਪਾਂ ਆਪਦਾ ਵੇਖੀ ਜਾਂਦੇ ਆ, ਚੰਗੇ ਜਾਨਵਰ ਰੱਖੇ ਆ, ਕਹੀ ਨਹੀਂ ਮੋਹ ਪਿਆਰ ਹੈ ਤੇ ਬਾਕੀ ਗੁਰੂ ਦੀ ਕਿਰਪਾ ਹੈ।
ਠੀਕ ਹੈ। ਤੇ ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਧੰਨਵਾਦ ਤੁਹਾਡਾ ਜੀ, ਤਾਂ ਜੀ ਕਿੰਨਾ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ।
ਤੇ ਅੰਕਲ ਜੀ ਨੰਬਰ ਕਿਹੜਾ ਚੱਲਦਾ ਫਿਰ ਆਪਣਾ?
ਮੇਰਾ ਚੱਲਦਾ ਜੀ ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਸਤਾਸੀ ਸੱਠ, ਇੱਕ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਤਰੇਹਠ ਅੱਠ ਸੌ ਸੱਠ, ਦੋਨੇ ਨੰਬਰ ਮੇਰੇ ਚੱਲਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂ
WhatsApp ਦਾ ਨੰਬਰ ਵਾਲਾ ਉੱਪਰਲਾ ਹੀ ਹੈ, ਪਹਿਲਾ ਵਾਲਾ ਹੀ ਨੰਬਰ ਪਚਾਨਵੇਂ ਵਾਲਾ, ਦੂਜਾ ਵੈਸੇ ਉਹ ਸੁਣਦਾ।
ਠੀਕ ਹੈ। ਚਲੋ ਲਓ ਜੀ, ਇਹ ਦੇਖ ਲਓ ਮਿੱਤਰੋ, ਇੱਕ ਵਾਰੀ ਆਪਾਂ ਝੋਟੀ ਦੀ ਨਿਗਾਹ ਫੇਰ ਮਰਵਾ ਦਿੰਦੇ ਹੈਗੇ। ਤੇ ਜਿਹੜੇ ਵੀਰ ਭਾਈ ਦੇ ਫਿੱਟ ਆਈ ਝੋਟੀ ਮਿੱਤਰੋ, ਇੱਥੇ ਆ ਜਿਓ, ਇੱਥੇ ਆ ਕੇ ਐਨ ਪੂਰੀ ਤਸੱਲੀ ਕਰਕੇ ਆਹ ਟੌਪ ਦਾ ਨਗੀਨਾ ਨਾ ਪੂਰੀ ਤਸੱਲੀ ਕਰਕੇ ਲਿਜਾ ਸਕਦੇ ਹੋ ਮਿੱਤਰੋ। ਤੇ ਪਈ ਵੀ ਦੇਖ ਲਓ ਹੁਣ ਨਾਗ ਵਰਗੀ ਕਾਲੀ ਆ, ਜਿਹਦੇ ਫਿੱਟ ਆ ਗਈ ਤੇ ਉਹ ਆਇਓ। ਬਾਕੀ ਵੀਡੀਓ ਸ਼ੇਅਰ ਕਰਨ ਲਈ ਭਰਾਵਾਂ ਦਾ ਧੰਨਵਾਦ।